ਦਾਤਾ ਭਲਾ ਕਰੇ। ਮਨ ਦੇ ਉੱਤੇ ਬਹੁਤ ਸਾਰੇ ਸਾਧਕਾਂ ਦੇ ਪ੍ਰਸ਼ਨ ਵੀ ਆਉਂਦੇ ਆ, ਸਵਾਲ ਵੀ ਹੁੰਦੇ ਆ। YouTube ਤੇ ਵੀ ਬਹੁਤ ਮਨ ਦੇ ਬਾਰੇ ਕਿਹਾ ਗਿਆ, ਪਰ ਅੱਜ ਪਤਾ ਨਹੀਂ ਮੈਂ ਕਿਸ ਮੂਡ 'ਚ ਆਪ ਜੀ ਦੇ ਨਾਲ ਇਹਦੇ ਉੱਤੇ ਚਰਚਾ ਕਰ ਰਿਹਾ। ਇਹ ਆਡੀਓ ਬਹੁਤ ਹੀ ਸਮਝ ਵਾਲੀ ਬਣ ਗਈ ਤੇ ਆਪ ਜੀ ਦੇ ਨਾਲ ਜਿਹੜੇ ਵੀ ਸੱਜਣ ਇਸ ਬੰਦਗੀ ਮਾਰਗ ਦੇ ਜੁੜੇ ਹੋਏ ਆ, ਚਾਹੇ ਕਿਸੇ ਵੀ ਥਾਂ ਤੇ ਹੈ, ਕਿਸੇ ਵੀ ਗਰੁੱਪ ਦੇ ਵਿੱਚ ਹੈ, ਇਸ ਆਡੀਓ ਨੂੰ ਜ਼ਰੂਰ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਇਹਨੂੰ ਸੁਣੋ, ਸਮਝੋ ਤੇ ਅਮਲ ਕਰੋ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਬਹੁਤ ਘੱਟ ਕਿਹਾ ਕਰਦਾ ਵੀ ਮੇਰੀ ਆਡੀਓ ਨੂੰ ਤੁਸੀਂ ਅੱਗੇ ਸ਼ੇਅਰ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਤੁਸੀਂ ਵੀ ਪੁੰਨ ਦੇ ਭਾਗੀ ਬਣ ਜਾਓਗੇ। ਜੇ ਕਿਸੇ ਨੂੰ ਇਹ ਸੁਣ ਕੇ ਸਹੀ ਸੇਧ ਮਿਲ ਗਈ, ਸਹੀ ਸੋਚ ਹੋ ਗਈ, ਅੰਦਰ ਦੇ ਸਵਾਲਾਂ ਦਾ ਜਵਾਬ ਮਿਲ ਗਿਆ, ਜਗਿਆਸਾ ਸ਼ਾਂਤ ਹੋ ਗਈ, ਤਾਂ ਉਹਦਾ ਕ੍ਰੈਡਿਟ ਤੁਹਾਨੂੰ ਵੀ ਜਾਊਗਾ। ਇਸ ਕਰਕੇ ਭਾਈ ਇਹਨੂੰ ਸੁਣੋ, ਲਾਈਕ ਕਰੋ, ਸ਼ੇਅਰ ਕਰੋ। ਜਿਹੜੇ ਕੋਈ ਪਹਿਲੀ ਵਾਰੀ ਸੁਣ ਰਹੇ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਢੇ ਤਿੰਨ ਚਾਰ ਸੌ ਆਡੀਓਜ਼ ਹੈਗੀਆਂ ਔਰ ਸਾਰੀਆਂ ਜਿਹੜੀਆਂ ਨਾ ਇਸ ਮਾਰਗ ਦੀਆਂ ਸਵਾਲਾਂ ਦੇ ਜਵਾਬ ਦੀਆਂ ਵੀਡੀਓ ਸਰਲ ਸ਼ਬਦਾਂ ਦੇ ਵਿੱਚ ਬਣਾ ਕੇ ਪਾਈਆਂ ਹੋਈਆਂ। ਮਨ ਨੂੰ ਸਿੱਧੇ ਰਾਹ ਲਾਉਣਾ, ਸਿੱਧੇ ਰਾਹ ਲਾਉਣਾ ਮਤਲਬ ਕਿ ਪਰਮਾਤਮਾ ਵੱਲ ਨੂੰ ਕਰਨਾ ਤੇ ਧਿਆਨ ਨੂੰ ਹਟਾਉਣਾ। ਧਿਆਨ ਤੇ ਪਹਿਲਾਂ ਲੱਗਾ ਹੋਇਆ ਸੰਸਾਰ ਦੇ ਵਿੱਚ, ਇਹਨੂੰ ਇੱਥੋਂ ਮੋੜ ਕੇ ਤੇ ਰੱਬ ਵੱਲ ਲਾਉਣਾ। ਮਨ ਤਾਂ ਜਿਹੜਾ ਕੁਝ ਅਸੀਂ ਬਚਪਨ ਤੋਂ ਹੁਣ ਤੱਕ ਸੁਣਦੇ ਆ, ਕਰਦੇ ਆਏ ਆ, ਉਹ ਇਹਦੇ ਵਿੱਚ ਭਰਿਆ ਹੋਇਆ, ਇਹ ਸਟੋਰ ਆ, ਭਰੀ ਜਾਂਦਾ ਭਰੀ ਜਾਂਦਾ। ਇਹਨੂੰ ਖਾਲੀ ਕਰਨਾ। ਹੁਣ ਇਹਨੂੰ ਖਾਲੀ ਕਰਨਾ, ਧਿਆਨ ਨੂੰ ਰੱਬ ਵਾਲੇ ਪਾਸੇ ਮੋੜਨਾ, ਇਹ ਜ਼ਬਰਦਸਤੀ ਕੁਝ ਨਹੀਂ ਹੁੰਦਾ। ਇਹਦਾ ਇੱਕੋ ਹੀ ਸਰਲ ਜਿਹਾ ਰਸਤਾ ਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ ਵੱਧ ਤੋਂ ਵੱਧ। ਕਹਿ ਦਿੰਦੇ ਲੋਕੀ ਜੀ ਅਸੀਂ ਘੰਟਾ ਸਵੇਰੇ ਬੈਠਦੇ ਹਾਂ ਜੀ, ਘੰਟਾ ਸ਼ਾਮ ਨੂੰ ਬੈਠਦੇ ਹਾਂ, ਵੀ ਸਾਡਾ ਮਨ ਨਹੀਂ ਲੱਗਦਾ ਸਿਮਰਨ 'ਚ, ਸਾਡਾ ਮਨ ਨਹੀਂ ਲੱਗਦਾ ਬਾਣੀ ਪੜ੍ਹਨ 'ਚ। ਇੰਨੇ ਨਾਲ ਕੁਝ ਨਹੀਂ ਬਣਦਾ। ਵੱਧ ਤੋਂ ਵੱਧ ਟਾਈਮ ਇਸ ਪਾਸੇ ਲਾਉਣਾ ਪਊਗਾ।
ਫਿਰ ਮਨ ਮਿੱਤਰ ਬਣੂਗਾ, ਨਹੀਂ ਤਾਂ ਮਨ ਦੁਸ਼ਮਣ ਹੈ। ਮਨ ਨੂੰ ਜੇ ਮਿੱਤਰ ਬਣਾਉਣਾ ਤੇ ਉਹਨੂੰ ਮਿੱਤਰਤਾ ਵਾਲੀ ਖੁਰਾਕ ਵੀ ਦੇਣੀ ਪਊਗੀ, ਉਹਨੂੰ ਅੰਮ੍ਰਿਤ ਯਾਨੀ ਕਿ ਪਰਮਾਤਮਾ ਦਾ ਨਾਮ ਦੇਣਾ ਪਊਗਾ, ਫਿਰ ਮਨ ਮਿੱਤਰ ਬਣੂਗਾ, ਫਿਰ ਅੱਗੇ ਲੈ ਕੇ ਜਾਊਗਾ। ਇਹ ਇਹ ਐਵੇਂ ਨਹੀਂ ਘੰਟਾ ਅੱਧਾ ਘੰਟਾ ਸਵੇਰੇ ਬਹਿ ਗਏ, ਘੰਟਾ ਅੱਧਾ ਘੰਟਾ ਸ਼ਾਮ ਨੂੰ ਬਹਿ ਗਏ, ਛੇ ਘੰਟੇ ਸੌਂ ਲਏ ਤੇ ਬਾਕੀ ਦਾ ਟਾਈਮ, ਬਾਕੀ ਦੇ ਟਾਈਮ ਨੂੰ ਵੀ ਸਾਰਥਕ ਕਰਨਾ ਪਊਗਾ। ਕਰਕੇ ਦੇਖੋ, ਜਿਵੇਂ ਜਿਵੇਂ ਹੱਥ ਚੱਲਣ ਉਵੇਂ ਉਵੇਂ ਵਾਹਿਗੁਰੂ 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 ਸਿਮਰਨ ਚੱਲੇ। ਦੇਖੋ ਕਰਕੇ, ਹੱਥੀਂ ਕੰਮ ਕਰਨ ਵਾਲੇ, ਕੰਮ ਸੌਖਾ ਵੀ ਹੈ ਤੇ ਕੰਮ ਔਖਾ ਵੀ ਹੈ। ਇੱਕ ਭਾਈ ਦਾ ਫੋਨ ਆਇਆ, ਜੀ ਮੇਰੇ ਕੋਲੇ ਟਾਈਮ ਹੈ ਨਹੀਂ। ਮੈਂ ਕਿਹਾ ਭਾਈ ਤੂੰ ਕਰਦਾ ਕੀ ਹੈ? ਮੈਂ ਜੀ ਕਹਿੰਦਾ ਖੇਤੀ ਕਰਦਾ ਤੇ ਪਸ਼ੂ ਰੱਖੇ ਆ। ਮੈਂ ਕਿਹਾ ਵੀ ਜੇ ਤੇਰੇ ਕੋਲੇ ਟਾਈਮ ਹੈ ਨਹੀਂ ਤਾਂ ਫਿਰ ਕਿਸੇ ਕੋਲੇ ਵੀ ਟਾਈਮ ਹੈ ਨਹੀਂ। ਪਸ਼ੂਆਂ ਨੂੰ ਨੀਰਾ ਪੱਠੇ ਪਾਉਣਾ? ਕਹਿੰਦਾ ਹਾਂਜੀ ਪਾਉਣਾ। ਮੈਂ ਕਿਹਾ ਵੱਢਿਆ ਵਢਾਇਆ ਆਉਂਦਾ ਤੇਰੇ ਕੋਲ ਟਰਾਲੀ 'ਚ? ਕਹਿੰਦਾ ਨਹੀਂ ਜੀ ਮੈਂ ਆਪ ਵੱਢਦਾ। ਮੈਂ ਕਿਹਾ ਵੀ ਦਾਤੀ ਤੇ ਚੱਲਦੀ ਐ? ਹਾਂਜੀ ਕਹਿੰਦਾ ਦਾਤੀ ਨਾਲ ਹੀ ਵੱਢੀਦਾ। ਤੇ ਮੈਂ ਕਿਹਾ ਫਿਰ ਕੁਤਰੇ ਵਾਲੀ ਮਸ਼ੀਨ ਵੀ ਚੱਲਦੀ ਐ? ਕਹਿੰਦਾ ਜੋ ਵੀ ਚੱਲਦੀ ਹੱਥੀਂ ਕੁਤਰਦਾ ਮੈਂ। ਮੈਂ ਕਿਹਾ ਵੀ ਜਦੋਂ ਦਾਤੀ ਚੱਲੇ ਉਹਦੇ ਨਾਲ ਵਾਹਿਗੁਰੂ ਚੱਲੇ, ਜਦੋਂ ਟੋਕਾ ਚੱਲੇ ਉਹਦੇ ਨਾਲ ਵਾਹਿਗੁਰੂ ਚੱਲੇ। ਟੋਕਰਾ ਭਰ ਕੇ ਖੁਰਲੀ 'ਚ ਪਲਟ ਕੇ ਤੇ ਉਹਨੂੰ ਖਿਲਾਰਦਾ ਨਾ ਪਸ਼ੂਆਂ ਦੇ ਮੂਹਰੇ, ਕਹਿੰਦਾ ਮੈਂ ਕਿਹਾ ਉੱਥੋਂ ਵੀ ਵਾਹਿਗੁਰੂ। ਦੁੱਧ ਚੋਣਾ? ਕਹਿੰਦਾ ਹਾਂਜੀ। ਮੈਂ ਕਿਹਾ ਦੁੱਧ ਚੋਣਾ ਨਾ ਜਦੋਂ ਅੰਗੂਠਾ ਨੱਪਦਾ ਧਾਰ ਨਿਕਲਦੀ ਆ ਉਦੋਂ ਵੀ ਵਾਹਿਗੁਰੂ। ਪਸ਼ੂਆਂ ਨੂੰ ਨਹਾਉਣਾ ਪਾਣੀ ਪਿਆਉਣਾ ਉਦੋਂ ਵੀ ਵਾਹਿਗੁਰੂ। ਲੈ ਇੱਕ ਮਹੀਨਾ ਕਰਕੇ ਵੇਖ ਲਾ, ਪਸ਼ੂ ਤੇਰੇ ਵੇਲੀ ਬਣ ਜਾਣਗੇ, ਹੋ ਸਕਦਾ ਤੇਰਾ ਦੁੱਧ ਵੱਧ ਜੇ। ਸੋ ਗੱਲ ਨੂੰ ਸਮਝਣਾ ਹੈ, ਮਨ ਨੂੰ ਟਾਈਮ ਹੀ ਨਹੀਂ ਦੇਣਾ ਕੋਈ ਸੋਚਣ ਦਾ, ਫੇਰ ਗੱਲ ਬਣੂ। ਹੁਣ ਐਵੇਂ ਬੀਬੀਆਂ ਕਹਿੰਦੀ ਜੀ ਟਾਈਮ ਹੈ ਨਹੀਂ ਸਾਡੇ ਕੋਲੇ। ਮੈਂ ਤੁਹਾਡੇ ਕੋਲੇ ਟਾਈਮ ਹੈ ਨਹੀਂ ਤਾਂ ਫਿਰ ਟਾਈਮ ਕਿਸੇ ਕੋਲੇ ਵੀ ਹੈ ਨਹੀਂ। ਹੱਥ ਚੱਲਦੇ ਆ ਰਸੋਈ 'ਚ ਵੜਦੇ ਆ ਸਾਰ, ਆਟਾ ਗੁੰਨਣਾ, ਸਬਜ਼ੀ ਕੱਟਣੀ ਆ, ਬਣਾਉਣੀ ਆ, ਕੜਛੀ ਫੇਰਨੀ ਆ, ਰੋਟੀ ਵੇਲਣੀ ਆ, ਤਵੇ ਤੇ ਪਾਉਣੀ ਆ, ਥੱਲਣੀ ਆ, ਕਿੰਨਾ ਟਾਈਮ ਆ ਤੁਹਾਡੇ ਕੋਲੇ? ਅੰਮ੍ਰਿਤ ਬਣ ਜੂ, ਨਾਲੇ ਤਾਂ ਤੁਹਾਡੀ ਰਸੋਈ ਦੇ ਵਿੱਚ ਨਾਮ ਦਾ ਸਿਮਰਨ ਹੋ ਗਿਆ, ਤੁਹਾਡਾ ਕੰਮ ਪੂਰਾ। ਰੋਟੀਆਂ ਸਬਜ਼ੀਆਂ ਦੇ ਵਿੱਚ ਨਾਮ ਪੈ ਗਿਆ, ਜਿਹੜਾ ਖਾਊ ਉਹ ਆਪਣੇ ਆਪ ਹੀ ਅਰਦਾਸ ਹੋ ਜਾਂਦੀ ਹੈ, ਉਹ ਵੀ ਵਾਹਿਗੁਰੂ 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 ਜਾਪ ਕਰੂਗਾ। ਭੋਜਨ ਅੰਮ੍ਰਿਤ ਬਣ ਗਿਆ, ਜਿਹੜਾ ਛਕੂਗਾ ਉਹਦੇ ਅੰਦਰ ਵੀ ਉਹੀ ਜਾਊ। ਇਹ ਤੁਹਾਡੇ ਵੱਲੋਂ ਤਾਂ ਦਾਨ ਹੋ ਗਿਆ, ਇਹ ਨਾਮ ਦਾ ਦਾਨ ਹੈ। ਜਿਹੜੇ ਨਹੀਂ ਜਪਦੇ ਉਹਨਾਂ ਦੇ ਅੰਦਰ ਵੀ ਤੁਹਾਡਾ ਜਪਿਆ ਹੋਇਆ ਨਾਮ ਜਾਊ। ਫਿਰ ਵੇਖੋ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ, ਫਿਰ ਵੇਖੋ ਘਰ ਕਿਵੇਂ ਸਵਰਗ ਬਣਦਾ। ਗੱਲਾਂ ਨਾਲ ਯੋਗ ਨਹੀਂ ਹੁੰਦਾ, ਸਮਾਂ ਕੱਢੋ। ਮੈਂ ਡਰਾਉਂਦਾ ਨਹੀਂ, ਪਰ YouTube ਇਸ ਵੇਲੇ ਡਰਾਈ ਜਾਂਦੀ ਹੈ ਵੀ ਅੱਗੇ ਸਮਾਂ ਮਾੜਾ ਆਉਣਾ। ਤੇ ਕਬੀਰ ਦੇ ਮੁੰਡੇ ਨੇ ਕਿਹਾ ਸੀ ਵੀ ਚਾਕੀ ਚਾਕੀ ਸਭ ਕਹੇ ਅਰ ਕੀਲੀ ਕਹੇ ਨਾ ਕੋਏ, ਜੋ ਕੀਲੀ ਸੇ ਲਗ ਰਹਾ ਬਾਲ ਨਾ ਬਾਂਕਾ ਹੋਏ। ਕਿੱਲੀ ਕੀ ਹੈ? ਉਸ ਪਰਮਾਤਮਾ ਦਾ ਨਾਮ ਹੈ, ਜਿਹਦੇ ਆਲੇ ਦੁਆਲੇ ਸਾਰੀ ਉਹ ਚੱਕੀ ਦਾ ਪੁੜ ਚੱਲਦਾ। ਚੱਕੀ ਦਾ ਪੁੜ ਤਾਂ ਚੱਲੀ ਜਾਂਦਾ, ਲੋਕ ਪਿਸੀ ਜਾਂਦੇ ਆ। ਕਾਲ ਆਉਂਦਾ, ਗੇੜਾ ਦਿੱਤਾ, ਚੱਲ ਭਾਈ ਲੈ ਗਿਆ। ਪਰ ਬਚੂ ਕੋ ਕੌਣ? ਜਿਹੜਾ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਉਹ ਬਚੂਗਾ। ਲਾਹਾ ਹੈ, ਜੇ ਖੱਟ ਸਕਦੇ ਆ ਤਾਂ ਭਾਈ ਖੱਟੀਏ, ਨਹੀਂ ਤਾਂ ਪਸ਼ੂ ਵੀ ਤਾਂ ਆਪਦਾ ਢਿੱਡ ਭਰਦੇ ਆ, ਪੰਛੀ ਵੀ ਆਪਦਾ ਢਿੱਡ ਭਰਦੇ ਆ, ਦਰਖਤ ਵੀ ਵੱਧਦੇ ਫੁੱਲ ਫੁੱਲਦੇ ਆ, ਸਾਰਿਆਂ 'ਚ ਹੀ ਪਰਮਾਤਮਾ ਦਾ ਅੰਸ਼ ਹੈ। ਸਮਾਂ ਆਉਣ ਤੇ ਪਸ਼ੂ ਚਲੇ ਗਿਆ। ਇਹ ਨਹੀਂ ਵੀ ਉੱਤੇ ਕੋਈ ਨਰਕ ਹੈ, ਉੱਤੇ ਕੋਈ ਤੜਫ ਨਹੀਂ ਮਿਲਦੀ ਹੈ। ਇੱਥੇ ਪਸ਼ੂ ਦੀ ਚਮੜੀ ਵੀ ਲਹਿ ਜਾਂਦੀ ਹੈ, ਹੱਡ ਵੀ ਹੱਡਾਂ ਰੂੜੀ ਤੇ ਜਾਂਦੇ ਆ, ਹੱਡ ਵੀ ਪਿਸਦੇ ਆ, ਚਮੜੀ ਦੀਆਂ ਵੀ ਜੁੱਤੀਆਂ ਬਣਦੀਆਂ। ਚਾਹੇ ਮਰਨ ਤੋਂ ਬਾਅਦ ਹੈ, ਪਰ ਉਹੀ ਕਹੀ ਪਸ਼ੂ ਹੁੰਦੇ ਆ, ਚੰਗਾ ਕੁਛ ਕੀਤਾ ਹੁੰਦਾ, ਉਹਨਾਂ ਨੂੰ ਸਾਰੇ ਦੇ ਸਾਰੇ ਟੋਇਆਂ 'ਚ ਦੱਬਤਾ ਜਾਂਦਾ। ਪੰਛੀ ਹੈ, ਚੋਗਾ ਚੁਗਦੇ ਆ, ਸਮਾਂ ਆਉਣ ਤੇ ਸਰੀਰ ਛੱਡਦੇ ਆ, ਉਹਨਾਂ ਦੇ ਅੰਤ ਦਾ ਕੋਈ ਪਤਾ ਨਹੀਂ। ਜੇ ਕੋਈ ਪਿਛਲੀ ਜੋਨੀ 'ਚ ਮਾੜਾ ਕੀਤਾ ਤੇ ਇਸ ਜੋਨੀ 'ਚ ਪੰਛੀ ਬਣ ਵੀ ਗਿਆ। ਆ ਹੁਣ ਦੇਖ ਲਓ, ਲੋਕਾਂ ਨੇ ਪੰਛੀ ਖਾ ਖਾ ਕੇ ਮੁਕਾ ਤੇ। ਨਾ ਅੱਜ ਕੱਲ੍ਹ ਕਾਂ ਦਿਸਦੇ ਆ, ਨਾ ਚੀਲਾਂ ਦਿਸਦੀਆਂ, ਨਾ ਗਿੱਧਾਂ ਦਿਸਦੀਆਂ। ਕਿੱਧਰ ਗਏ ਸਾਰੇ? ਉਹਨਾਂ ਦਾ ਕੋਈ ਬਿਜ਼ਨਸ ਹੋ ਗਿਆ। ਨਾ ਕਬੂਤਰ, ਲੋਕਾਂ ਨੇ ਖਾ ਖਾ ਕੇ ਮੁਕਾ ਤੇ। ਅਗਲੀ ਜੂਨੇ ਫਿਰ ਲੋਕ ਬਣਨਗੇ ਪਸ਼ੂ ਪੰਛੀ ਜਾਨਵਰ। ਆਪਣਾ ਜੀਵਨ ਸਵਾਰਨਾ ਤਾਂ ਰੱਬ ਦੇ ਨਾਂ ਨਾਲ ਸਵਾਰਿਆ ਜਾਊ। ਮਿਹਨਤ ਜ਼ਿਆਦਾ ਲੱਗਦੀ ਨਹੀਂ, ਸਿਰਫ ਸੋਚ ਬਦਲਣੀ ਹੈ। ਸੋਚ ਬਦਲਣ ਦੇ ਨਾਲ ਹੀ ਇਹ ਸਾਰਾ ਕੁਛ ਜਿਹੜਾ ਨਾ ਇਹ ਪਰਮਾਰਥੀ ਹੋ ਜੂ। ਮਨ ਨਾਮ ਨਾਲ ਭਰ ਜੂ, ਮੁੜ ਕੇ ਆਪੇ ਨਾਮ ਦਾ ਸਿਮਰਨ ਕਰੀ ਜਾਊ। ਜਦੋਂ ਆਪ ਜਾਪ ਕਰਨ ਲੱਗ ਪਿਆ ਤੇ ਧਿਆਨ ਆਪੇ ਉਹਦੇ ਵਿੱਚ ਚਲਾ ਜਾਊ। ਇਹ ਲਾਇਆ ਨਹੀਂ ਲੱਗਦਾ, ਧਿਆਨ ਆਪੇ ਲੱਗਦਾ। ਜਦੋਂ ਉਹਨੂੰ ਸੁਣ ਕੇ ਆਨੰਦ ਆਉਣ ਲੱਗ ਪਿਆ ਤਾਂ ਆਪੇ ਉਹਦੇ ਧਿਆਨ ਲੱਗ ਗਿਆ। ਕਰੋ ਕਿਰਪਾ, ਆਪਦੇ ਆਪ ਤੇ ਮਿਹਰਬਾਨੀ ਕਰੋ, ਆਪਦੇ ਆਪ ਤੇ ਕਿਰਪਾ ਕਰੋ, ਜੁਟ ਜੋ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਵਿੱਚ। ਦਾਤਾ ਭਲਾ ਕਰੇ।